ਸਤਿ ਸ਼੍ਰੀ ਅਕਾਲ ਜੀ, ਫਾਜ਼ਿਲਕਾ ਦੇ ਤਾਜ਼ਾ ਹਾਲਾਤ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। 3.5 ਫੁੱਟ ਤੋਂ ਵੀ ਵੱਧ ਹੈ ਜਿਹੜਾ ਪਾਣੀ ਉਹ ਘਟ ਚੁੱਕਿਆ। ਇੱਥੇ ਜਿਹੜਾ ਲਗਾਤਾਰ ਐਨਡੀਆਰਐਫ ਦੀਆਂ ਟੀਮਾਂ ਲੱਗੀਆਂ ਹੋਈਆਂ ਸੀਗੀਆਂ, ਹੋਰ ਸੰਸਥਾਵਾਂ ਕੰਮ ਕਰ ਰਹੀਆਂ ਸੀ, ਕਿਸ਼ਤੀਆਂ ਦੇ ਰਾਹੀਂ ਅੱਗੇ ਜਿਹੜੀ ਮਦਦ ਪਹੁੰਚਾਈ ਜਾ ਰਹੀ ਸੀ, ਤਾਂ ਹੁਣ ਉਹ ਮਦਦ ਹੈ ਜਿਹੜੀ ਟਰੈਕਟਰਾਂ ਦੇ ਰਾਹੀਂ ਜਾਣੀ ਸ਼ੁਰੂ ਹੋ ਗਈ ਹੈ। ਅੱਗੇ ਕਨੈਕਸ਼ਨ ਜਿਹੜਾ ਬਹਾਲ ਹੋ ਗਿਆ। ਹਾਲਾਂਕਿ ਸੜਕਾਂ ਟੁੱਟੀਆਂ ਹੋਈਆਂ ਨੇ ਕਈਆਂ ਥਾਵਾਂ ਤੋਂ, ਇਹ ਜ਼ਰੂਰ ਦਿੱਕਤ ਹੈਗੀ ਆ, ਪਰ ਪਾਣੀ ਦਾ ਪੱਧਰ ਘਟਿਆ ਹੈ। ਫਾਜ਼ਿਲਕਾ ਸਭ ਤੋਂ ਆਖਰ ਤੇ ਹੈ ਜਿਹੜਾ ਮਾਰ ਕਰ ਰਿਹਾ ਸੀ ਸਤਲੁਜ, ਇਸ ਤੋਂ ਪਿੱਛੇ ਵੀ ਕਈ ਥਾਵਾਂ ਨੂੰ ਲਪੇਟ ਦੇ ਵਿੱਚ ਲਿਆ। ਤਾਂ ਤੁਸੀਂ ਸਮਝ ਸਕਦੇ ਹੋ ਕਿ ਪਿਛਲੇ ਜਿਹੜੇ ਹਾਲਾਤ ਆ ਉਹ ਵੀ ਸੁਖਾਵੇਂ ਹੋ ਗਏ ਨੇ। ਹਾਲਾਂਕਿ ਹੁਣ ਅੱਗੇ ਜਿਹੜੀਆਂ ਮੁਸ਼ਕਲਾਂ ਤਾਂ ਖੜੀਆਂ ਨੇ, ਜਿਹੜੀ ਸਮੱਸਿਆ ਤਾਂ ਹੁਣ ਉੱਭਰ ਕੇ ਸਾਹਮਣੇ ਆਉਣੀ ਹੈ ਕਿ ਕਿੱਥੇ ਕਿਸ ਤਰ੍ਹਾਂ ਦਾ ਜਿਹੜਾ ਨੁਕਸਾਨ ਹੋ ਗਿਆ। ਪਰ ਇੱਕ ਵਾਰ ਲੋਕ ਆ ਜਿਹੜੇ ਉਹ ਘਰਾਂ ਨੂੰ ਆਉਣ ਜਾਣ ਲੱਗ ਪਏ ਨੇ, ਸੜਕੀ ਆਵਾਜਾਈ ਕੁਝ ਪਿੰਡਾਂ ਦੇ ਲਈ ਜਿਹੜੀ ਬਹਾਲ ਹੈ ਉਹ ਹੋ ਗਈ ਹੈ। ਤਾਂ ਜੀ ਹੁਣ ਟਰੈਕਟਰਾਂ ਦੇ ਨਾਲ ਜਿਹੜੀ ਸਿੱਧੀ ਮਦਦ ਆ ਉਹ ਵੀ ਪਹੁੰਚਣੀ ਸ਼ੁਰੂ ਹੋ ਗਈ ਆ ਤੇ ਇਹ ਵੀਰ ਸੰਗਰੂਰ ਤੋਂ ਪਹੁੰਚੇ ਆ ਤੇ ਫਾਜ਼ਿਲਕਾ ਦੇ ਅਗਲੇ ਜਿਹੜੇ 13-14 ਪਿੰਡ ਆ, ਤਾਂ ਹੁਣ ਉਧਰ ਇਹ ਮਦਦ ਆ ਜਿਹੜੀ ਲੈ ਕੇ ਜਾ ਰਹੇ ਆ। ਤਾਂ ਇੱਕ ਜਿਹੜਾ ਰਾਹਤ ਦੀ ਇੱਕ ਵੱਡੀ ਇਹ ਖਬਰ ਹੈ ਕਿ ਸਿੱਧਾ ਕਨੈਕਸ਼ਨ ਬਹਾਲ ਆ ਜਿਹੜਾ ਇਹਨਾਂ ਪਿੰਡਾਂ ਦਾ, ਹੁਣ ਸੜਕੀ ਆਵਾਜਾਈ ਦੇ ਨਾਲ ਹੋਣਾ ਸ਼ੁਰੂ ਹੋ ਗਿਆ।